ਲਓ ਜੀ, ਦੇਖੋ ਪੂਰਨ ਭਗਤ ਜੀ ਦਾ ਟਿੱਲਾ। ਜੀ ਹਾਂ, ਉਹੀ ਪੂਰਨ ਭਗਤ ਜਿਸ ਨੂੰ ਕਿ ਰਾਜੇ ਨੇ ਵੱਢ ਕੇ ਖੂਹ 'ਚ ਸਟਵਾਤਾ ਸੀ, ਉਹੀ ਪੂਰਨ ਭਗਤ ਜਿਸ ਦੀਆਂ ਕਿ ਆਪਾਂ ਦਾਦਾ ਦਾਦੀ ਤੋਂ ਛੋਟੇ ਹੁੰਦੇ ਬਾਤਾਂ ਸੁਣਦੇ ਆਏ ਹਾਂ, ਉਹੀ ਪੂਰਨ ਭਗਤ ਜਿਸ ਤੇ ਕਿ ਉਸ ਦੀ ਮਤਰੇਈ ਮਾਂ ਦਾ ਦਿਲ ਆ ਗਿਆ ਸੀ। ਜੀ ਹਾਂ, ਤੁਹਾਨੂੰ ਅੱਜ ਪੂਰਾ ਇਤਿਹਾਸ ਦੱਸਾਂਗੇ ਤੇ ਤੁਹਾਨੂੰ ਇਹ ਅਸਥਾਨ ਦਾ ਪੂਰਾ ਦ੍ਰਿਸ਼ ਦਿਖਾਵਾਂਗੇ ਆਸੇ-ਪਾਸੇ। ਪੂਰਨ ਭਗਤ ਜੀ ਹੈ ਕੌਣ ਸੀ, ਉਹਨਾਂ ਦੇ ਪਿਤਾ ਨੇ ਉਹਨੂੰ ਵੱਢ ਕੇ ਖੂਹ ਦੇ ਵਿੱਚ ਕਿਉਂ ਸਟਵਾਇਆ ਸੀ ਅਤੇ ਮਤਰੇਈ ਮਾਂ ਕੌਣ ਸੀ ਤੇ ਉਹਦਾ ਦਿਲ ਕਿਉਂ ਆਇਆ ਸੀ, ਤੁਹਾਨੂੰ ਸਾਰੀਆਂ ਗੱਲਾਂ ਤੋਂ ਅੱਜ ਜਾਣੂ ਕਰਵਾਵਾਂਗੇ। ਪੂਰਨ ਭਗਤ ਦੇ ਪਿਤਾ ਦਾ ਨਾਮ ਸੀ ਰਾਜਾ ਸਲਵਾਨ ਅਤੇ ਰਾਜੇ ਸਲਵਾਨ ਦੀ ਪਤਨੀ ਸੀ ਰਾਣੀ ਇੱਛਰਾਂ। ਇਹਨਾਂ ਦੋਹਾਂ ਦੇ ਘਰ ਜਦੋਂ ਬੱਚਾ ਜਨਮ ਲੈਂਦਾ ਹੈ, ਮਤਲਬ ਕਿ ਬਾਬਾ ਪੂਰਨ ਭਗਤ ਜੀ ਜਦੋਂ ਇਹਨਾਂ ਦਾ ਜਨਮ ਹੋਇਆ ਰਾਜੇ ਸਲਵਾਨ ਤੇ ਰਾਣੀ ਇੱਛਰਾਂ ਦੇ ਘਰ, ਤਾਂ ਰਾਜੇ ਸਲਵਾਨ ਨੇ ਕੀ ਕੀਤਾ ਕਿ ਸਾਰੇ ਮਤਲਬ ਕਿ ਇਲਾਕੇ ਦੇ ਆਪਣੇ ਦੇ ਪੰਡਤ ਵੇਦ ਬੁਲਾਏ। ਪੰਡਤਾਂ ਵੇਦਾਂ ਨੇ ਆ ਕੇ ਰਾਜੇ ਸਲਵਾਨ ਨੂੰ ਕਿਹਾ ਵੀ ਇਹ ਬੱਚਾ ਤੇਰੇ ਲਈ ਮਨਹੂਸ ਹੈ, ਵੀ ਤੂੰ ਇਹਦਾ 12 ਸਾਲ ਮੂੰਹ ਨਹੀਂ ਵੇਖਣਾ। ਤਾਂ ਫਿਰ ਕੀ ਹੈ ਕਿ ਪੰਡਤਾਂ ਵੇਦਾਂ ਦੀ ਰਾਜੇ ਸਲਵਾਨ ਨੇ ਮੰਨੀ ਤੇ ਪੂਰਨ ਭਗਤ ਨੂੰ 12 ਸਾਲ ਵਾਸਤੇ ਭੋਰੇ ਦੇ ਵਿੱਚ ਪਾ ਦਿੱਤਾ ਗਿਆ। ਭੋਰੇ 'ਚ ਪਾਉਣ ਦਾ ਮਤਲਬ ਹੁੰਦਾ ਹੈ ਕਿ 12 ਸਾਲ ਕਿਸੇ ਵਿਅਕਤੀ ਨੂੰ ਇੱਕ ਕਮਰੇ ਦੇ ਵਿੱਚ ਹੀ ਰੱਖਣਾ, ਤੇ ਇੱਦਾਂ ਹੀ ਪੂਰਨ ਭਗਤ ਨਾਲ ਕੀਤਾ ਗਿਆ। 12 ਸਾਲ ਉਹਨੂੰ ਅਲੱਗ ਰੱਖਿਆ ਗਿਆ, ਉਸ ਦੀ ਨਿਗਾਹ ਤੋਂ ਦੂਰ, ਰਾਜੇ ਸਲਵਾਨ ਦੀ ਤੋਂ, ਇੱਕ ਕਮਰੇ ਦੇ ਵਿੱਚ ਉਸ ਨੂੰ ਬਾਹਰਲਾ ਦ੍ਰਿਸ਼ ਜਮਾਂ ਨਹੀਂ ਦਿਖਾਇਆ ਗਿਆ। ਅੰਦਰ ਹੀ ਉਹਦਾ ਸਭ ਕੁਝ ਹੁੰਦਾ ਸੀ, ਰੋਟੀ ਪਾਣੀ, ਖਾਣ ਪੀਣ, ਤੁਸੀਂ ਸਮਝ ਸਕਦੇ ਹੋ ਜੋ ਵੀ, ਸਾਰਾ ਕੁਝ ਕਮਰੇ ਦੇ ਅੰਦਰ ਹੀ ਹੁੰਦਾ ਸੀ। ਅਤੇ 12 ਸਾਲ ਬਾਅਦ ਜਦੋਂ 12 ਸਾਲ ਦਾ ਹੋਇਆ ਤਾਂ 12 ਸਾਲਾਂ ਦੇ ਵਿੱਚ ਹੀ ਪੂਰਨ ਭਗਤ ਤੇ ਇੰਨਾ ਜ਼ਿਆਦਾ ਰੂਪ ਚੜ੍ਹ ਗਿਆ ਸੀ, ਉਹਦੀ ਚੰਗੀ ਪਰਵਰਿਸ਼ ਕਰਕੇ, ਖਾਣ ਪੀਣ ਕਰਕੇ, ਵੀ ਉਹ 12 ਸਾਲਾਂ ਦੇ ਵਿੱਚ ਹੀ ਇੱਕ ਚੰਗਾ ਨੌਜਵਾਨ ਲੱਗਦਾ ਸੀਗਾ, ਜਿਵੇਂ ਕੋਈ 18-20 ਸਾਲ ਦਾ ਹੁੰਦਾ। 12 ਸਾਲ ਬੀਤ ਗਏ। 12 ਸਾਲ ਬਾਅਦ ਜਦੋਂ ਪੂਰਨ ਨੂੰ ਭੋਰੇ ਚੋਂ ਬਾਹਰ ਕੱਢਣਾ ਸੀ ਤਾਂ ਰਾਜੇ ਨੇ ਪੂਰਾ ਆਪਦਾ ਮਹਿਲ ਹਾਰ ਸ਼ਿੰਗਾਰ ਕੀਤਾ, ਫੁੱਲ ਲਗਾਏ, ਸਜਾਵਟਾਂ ਕੀਤੀਆਂ, ਲੋਕ ਦੂਰੋਂ ਦੂਰੋਂ ਬੁਲਾਏ ਤੇ ਪੂਰਾ ਸੋਹਣਾ ਦਰਬਾਰ ਸਜਾਇਆ। ਤੇ ਜਦੋਂ ਦਰਬਾਰ ਦੇ ਵਿੱਚ ਪੂਰਨ ਭਗਤ ਪਹਿਲਾ ਪੈਰ ਪਾਉਂਦਾ ਹੈ ਤੇ ਉਸ ਨੂੰ ਦੱਸਿਆ ਜਾਂਦਾ ਹੈ ਕਿ ਆਹ ਤੇਰੇ ਪਿਤਾ ਨੇ, ਆਹ ਤੇਰੇ ਮਾਤਾ ਨੇ, ਤਾਂ ਉਹ ਸਭ ਤੋਂ ਪਹਿਲਾਂ ਆਪਣੇ ਪਿਤਾ ਰਾਜੇ ਸਲਵਾਨ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦਾ ਹੈ, ਤਾਂ ਫਿਰ ਆਪਣੀ ਮਾਤਾ ਇੱਛਰਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਦਾ ਆਸ਼ੀਰਵਾਦ ਲੈਂਦਾ। ਜ਼ਿਕਰਯੋਗ ਗੱਲ ਇਹ ਹੈ ਕਿ ਜਦੋਂ 12 ਸਾਲ ਉਸ ਨੂੰ ਭੋਰੇ ਵਿੱਚ ਪਾਇਆ ਹੋਇਆ ਸੀ ਤਾਂ ਉਹਨਾਂ 12 ਸਾਲਾਂ ਦੇ ਵਿੱਚ ਰਾਜੇ ਸਲਵਾਨ ਨੇ ਦੂਜਾ ਵਿਆਹ ਕਰਵਾਇਆ ਸੀ ਲੂਣਾ ਦੇ ਨਾਲ। ਲੂਣਾ ਨਾਮ ਦੀ ਔਰਤ ਸੀ। ਤਾਂ ਉਸ ਬਾਰੇ ਵੀ ਪੂਰਨ ਭਗਤ ਨੂੰ ਦਰਬਾਰ 'ਚ ਦੱਸਿਆ ਜਾਂਦਾ ਕਿ ਇਹ ਤੇਰੀ ਮਤਰੇਈ ਮਾਂ, ਇਹ ਤੇਰੀ ਸੌਤੇਲੀ ਮਾਂ ਹੈ।
ਤਾਂ ਫਿਰ ਕੀ ਹੈ ਕਿ ਪੂਰਨ ਭਗਤ ਵੀ ਉਸ ਨੂੰ ਖਿੜੇ ਮੱਥੇ ਕਬੂਲ ਕਰਦਾ ਹੈ, ਤਾਂ ਉਸ ਨੂੰ ਵੀ ਮਾਂ ਕਹਿ ਕੇ ਪੁਕਾਰਦਾ ਤੇ ਉਸ ਦੇ ਵੀ ਪੈਰੀਂ ਹੱਥ ਲਗਾਉਂਦਾ ਹੈ। ਜਦੋਂ ਲੂਣਾ, ਮਤਲਬ ਕਿ ਰਾਜੇ ਦੀ ਜਿਹੜੀ ਦੂਜੀ ਪਤਨੀ ਸੀ ਰਾਣੀ ਲੂਣਾ, ਜਦੋਂ ਉਹ ਵੇਖਦੀ ਹੈ ਪੂਰਨ ਭਗਤ ਵੱਲ, ਇੰਨਾ ਸੋਹਣਾ ਸੁਨੱਖਾ ਉੱਚਾ ਲੰਮਾ ਨੌਜਵਾਨ, ਇੰਨਾ ਰੂਪ ਚੜ੍ਹਿਆ, ਤਾਂ ਮਤਲਬ ਕਿ ਉਸ ਦਾ ਦਿਲ ਬੇਈਮਾਨ ਹੋ ਜਾਂਦਾ ਹੈ ਪੂਰਨ ਭਗਤ ਤੇ। ਇਹ ਭਗਤ ਸ਼ਬਦ ਤਾਂ ਬਾਅਦ ਵਿੱਚ ਨਾਮ ਨਾਲ ਲੱਗਿਆ, ਪਰ ਪਹਿਲਾ ਨਾਮ ਉਸ ਦਾ ਪੂਰਨ ਸੀ। ਤੇ ਰਾਣੀ ਲੂਣਾ ਪੂਰਨ ਦੇ ਰੰਗ ਰੂਪ ਵੇਖ ਕੇ ਡੁੱਲ ਜਾਂਦੀ ਹੈ, ਉਸ ਦਾ ਦਿਲ ਉਸ ਤੇ ਫਿਦਾ ਹੋ ਜਾਂਦਾ ਹੈ। ਇਸ ਤੋਂ ਬਾਅਦ 'ਚ ਕੀ ਹੁੰਦਾ ਹੈ ਕਿ ਇੱਕ ਦਿਨ ਪੂਰਨ ਆਪਣੇ ਕਮਰੇ ਦੇ ਵਿੱਚ, ਮਹਿਲ ਦੇ ਵਿੱਚ ਇਕੱਲਾ ਬੈਠਿਆ ਹੁੰਦਾ ਹੈ। ਜਿਹੜੀ ਰਾਜੇ ਦੀ ਦੂਜੀ ਪਤਨੀ, ਉਹਦੀ ਮਤਰੇਈ ਮਾਂ ਪੂਰਨ ਦੀ ਰਾਣੀ ਲੂਣਾ, ਉਹਦੇ ਕਮਰੇ 'ਚ ਜਾਂਦੀ ਹੈ, ਪੂਰਨ ਦੇ ਕਮਰੇ 'ਚ, ਅਤੇ ਫਿਰ ਉਸ ਨੂੰ ਉਹ ਮਾਂ ਸ਼ਬਦ ਕਹਿ ਕੇ ਬੁਲਾਉਂਦਾ ਹੈ ਅਤੇ ਆਸ਼ੀਰਵਾਦ ਲੈਂਦਾ, ਪਰ ਲੂਣਾ ਉਸ ਨੂੰ ਪਿੱਛੇ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਖਬਰਦਾਰ ਜੇਕਰ ਮੈਨੂੰ ਮਾਂ ਕਿਹਾ ਤਾਂ। ਮੈਂ ਨਹੀਂ ਤੇਰੀ ਮਾਂ ਹੈਗੀ ਤੇ ਨਾ ਮੈਂ ਤੈਨੂੰ ਆਪਦਾ ਪੁੱਤ ਸਮਝਦੀ ਹਾਂ। ਅਸਲ ਦੇ ਵਿੱਚ ਮੇਰਾ ਤੇਰੇ ਤੇ ਆ ਗਿਆ ਦਿਲ ਤੇ ਫਿਦਾ ਹੋ ਗਿਆ ਹੈ, ਤੇ ਮੈਂ ਤੇਰੇ ਨਾਲ, ਮਤਲਬ ਕਿ ਤੁਸੀਂ ਸਮਝ ਜੋ, ਸਿਆਣੇ ਹੋ ਤੁਸੀਂ, ਵੀਡੀਓ ਬਹੁਤ ਸਾਰੀਆਂ ਭੈਣਾਂ ਵੀ ਦੇਖਦੀਆਂ ਹੋਣਗੀਆਂ, ਮਾਫ ਕਰਨਾ ਮੈਂ ਬੋਲ ਨਹੀਂ ਸਕਦਾ, ਸਮਝ ਜੋ ਵੀ ਉਹ ਕਰਨਾ ਚਾਹੁੰਦੀ ਆ। ਅਤੇ ਫਿਰ ਕੀ ਹੁੰਦਾ ਹੈ ਕਿ ਪੂਰਨ ਭਗਤ ਦੇ ਚਿਹਰੇ ਦਾ ਰੰਗ ਉੱਡ ਜਾਂਦਾ ਹੈ ਇਹ ਗੱਲ ਸੁਣ ਕੇ। ਉਹ ਕਹਿੰਦਾ ਕਿ ਮਾਂ ਤੂੰ ਪਾਗਲ ਹੋ ਗਈ ਹੈ, ਵੀ ਮਾਂ ਪੁੱਤ ਦਾ ਰਿਸ਼ਤਾ ਇੱਕ ਦੁਨੀਆ ਦਾ ਸਰਵ ਉੱਚ ਰਿਸ਼ਤਾ ਹੈ, ਸੱਚਾ ਸੁੱਚਾ ਰਿਸ਼ਤਾ ਹੈ, ਤੇ ਮੈਂ ਇਸ ਰਿਸ਼ਤੇ ਨੂੰ ਤਾਰ-ਤਾਰ ਕਿਵੇਂ ਕਰ ਸਕਦਾ। ਉਸ ਤੋਂ ਬਾਅਦ ਦੇ ਵਿੱਚ ਦੋ ਚਾਰ ਵਾਰ ਫਿਰ ਕੋਸ਼ਿਸ਼ ਕਰਦੀ ਹੈ ਪੂਰਨ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦੀ, ਪਰ ਉਹ ਕਾਮਯਾਬ ਨਹੀਂ ਹੁੰਦੀ। ਅੰਤ ਜਦੋਂ ਉਸ ਨੂੰ ਲੱਗਦਾ ਹੈ ਕਿ ਇਹ ਗੱਲ ਮੇਰੇ ਵੱਸੋਂ ਬਾਹਰ ਹੈ, ਵੀ ਪੂਰਨ ਮੇਰੇ ਹੱਥ ਹੇਠ ਨਹੀਂ ਆਉਣ ਵਾਲਾ, ਤਾਂ ਉਹ ਆਪਣੇ ਪਤੀ ਕੋਲ ਜਾਂਦੀ ਹੈ, ਮਤਲਬ ਕਿ ਰਾਜੇ ਸਲਵਾਨ ਦੇ ਕੋਲ ਜਾਂਦੀ ਹੈ ਤੇ ਜਾ ਕੇ ਉਸ ਨੂੰ ਕਹਿੰਦੀ ਹੈ ਕਿ ਪੂਰਨ ਨੇ ਮੇਰੀ ਇੱਜ਼ਤ ਤੇ ਹੱਥ ਪਾਇਆ, ਉਸ ਨੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਪੂਰਨ ਤੇ ਇਹ ਗੱਲ ਕਹਿ ਕੇ ਦੋਸ਼ ਲਗਾ ਦਿੱਤਾ ਜਾਂਦਾ ਹੈ। ਦੋਸਤੋ, ਇੰਨੀ ਗੱਲ ਸੁਣਦਿਆਂ ਸਾਰ ਹੀ ਰਾਜੇ ਸਲਵਾਨ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ। ਉਹ ਨਾ ਕਿਸੇ ਨੂੰ ਪੁੱਛਦਾ ਨਾ ਕਰਦਾ, ਸਿੱਧਾ ਹੀ ਸਿਪਾਹੀਆਂ ਨੂੰ ਹੁਕਮ ਦਿੰਦਾ ਹੈ ਕਿ ਪੂਰਨ ਦੇ ਟੋਟੇ-ਟੋਟੇ ਕਰਕੇ ਇਹਨੂੰ ਜੰਗਲ 'ਚ ਖੂਹ 'ਚ ਸੁੱਟ ਆਓ। ਜਦੋਂ ਸਿਪਾਹੀ ਪੂਰਨ ਨੂੰ ਜੰਗਲ ਵਿੱਚ ਲਿਜਾ ਰਹੇ ਹੁੰਦੇ ਆ ਉਹਦੇ ਟੋਟੇ ਕਰਨ ਵਾਸਤੇ, ਖੂਹ 'ਚ ਸੱਟਣ ਵਾਸਤੇ, ਤਾਂ ਫਿਰ ਜਿਹੜੀ ਪੂਰਨ ਦੀ ਅਸਲੀ ਮਾਂ ਹੁੰਦੀ ਹੈ ਰਾਣੀ ਇੱਛਰਾਂ, ਤਾਂ ਉਹ ਸਿਪਾਹੀਆਂ ਦੇ ਗੋਡੇ ਫੜਦੀ ਹੈ, ਪੈਰੀਂ ਹੱਥ ਲਾਉਂਦੀ ਹੈ, ਮਿੰਨਤਾਂ ਤਰਲੇ ਕਰਦੀ ਹੈ, ਰੋਂਦੀ ਕੁਰਲਾਉਂਦੀ ਹੈ, ਧਾਹਾਂ ਮਾਰਦੀ, ਕੀਰਨੇ ਪਾਉਂਦੀ ਹੈ ਵੀ ਮੇਰੇ ਪੁੱਤਰ ਨੂੰ ਛੱਡ ਦਿਓ, ਇਹਦੀ ਜਾਨ ਬਖਸ਼ ਦਿਓ। ਪਰ ਸਿਪਾਹੀ ਕਹਿੰਦੇ ਆ, ਮਾਤਾ ਜੀ ਤਾਂ ਸਾਡਾ ਵੀ ਨਹੀਂ ਕਰਦਾ ਇਹ ਪਾਪ ਕਰਨ ਦਾ, ਪਰ ਕੀ ਕਰੀਏ, ਅਸੀਂ ਮਜਬੂਰ ਹਾਂ, ਅਸੀਂ ਹੁਕਮ ਦੇ ਬੱਧੇ ਹਾਂ, ਜੇਕਰ ਅਸੀਂ ਇਹ ਕੰਮ ਨਾ ਕੀਤਾ ਤਾਂ ਰਾਜੇ ਨੇ ਸਾਡੇ ਸਿਰ ਲਾਹ ਦੇਣੇ ਆ।
ਇਸ ਵਾਕਿਆ ਦੇ ਉੱਤੇ ਕੁਲਦੀਪ ਮਾਣਕ ਕਲੀਆਂ ਦੇ ਬਾਦਸ਼ਾਹ ਜੀ ਦਾ ਇੱਕ ਗੀਤ ਵੀ ਉਹਨਾਂ ਨੇ ਪੂਰਨ ਭਗਤ ਤੇ ਗਾਇਆ ਹੋਇਆ ਹੈ, ਜਿਸ ਦੇ ਦੋ ਬੋਲ ਨੇ: ਇੱਛਰਾਂ ਧਾਹਾਂ ਮਾਰਦੀ ਨਾਲੇ ਦੇਵੇ ਦੁਹਾਈਆਂ, ਮੇਰੇ ਪੂਰਨ ਪੁੱਤ ਦੇ ਹੱਥ ਕੜੀਆਂ ਲਾਈਆਂ। ਜੀ ਹਾਂ, ਤਾਂ ਫਿਰ ਉਸ ਨੂੰ ਜੰਗਲ ਦੇ ਵਿੱਚ ਸਿਪਾਹੀ ਕੀ ਕਰਦੇ ਆ ਕਿ ਰਾਜੇ ਦੇ ਹੁਕਮ ਅਨੁਸਾਰ ਉਹਦੇ ਟੋਟੇ ਟੋਟੇ ਕਰਕੇ ਪੂਰਨ ਦੇ ਜੰਗਲ ਦੇ ਵਿੱਚ ਇੱਕ ਖੂਹ ਦੇ ਵਿੱਚ ਸੱਟ ਆਉਂਦੇ ਆ ਤੇ ਉਸ ਦੀ ਮਾਂ ਰੋਂਦੀ ਕੁਰਲਾਉਂਦੀ ਹੈ, ਕੀਰਨੇ ਪਾਉਂਦੀ ਹੈ, ਮਿੰਨਤਾਂ ਤਰਲੇ ਕਰਦੀ ਹੈ, ਪਰ ਉਹਦੀ ਇੱਕ ਨਹੀਂ ਸੁਣੀ ਜਾਂਦੀ। ਦੋਸਤੋ, ਪਰ ਇਤਿਹਾਸ ਇੱਥੇ ਹੀ ਖਤਮ ਨਹੀਂ ਹੋ ਜਾਂਦਾ, ਇਤਿਹਾਸ ਇਸ ਤੋਂ ਅੱਗੇ ਵੀ ਬਣਨਾ ਸੀ। ਸੁਣੋ ਕੀ ਹੁੰਦਾ ਹੈ ਕਿ ਉਸੇ ਜੰਗਲ ਦੇ ਵਿੱਚੋਂ ਹੀ ਗੁਰੂ ਗੋਰਖਨਾਥ ਜੀ, ਉਸੇ ਜੰਗਲ ਦੇ ਵਿੱਚੋਂ ਗੁਰੂ ਗੋਰਖਨਾਥ ਜੀ ਆਪਣੇ ਚੇਲਿਆਂ ਦੇ ਨਾਲ, ਸ਼ਾਗਿਰਦਾਂ ਦੇ ਨਾਲ ਲੰਘ ਰਹੇ ਸੀ ਅਤੇ ਚੇਲੇ ਕਹਿੰਦੇ ਨੇ ਕਿ ਗੁਰੂ ਜੀ, ਪਿਆਸ ਲੱਗੀ ਹੈ। ਤੇ ਗੁਰੂ ਗੋਰਖਨਾਥ ਜੀ ਫਰਮਾਉਂਦੇ ਨੇ ਕਿ ਬੇਟਾ, ਇੱਥੇ ਆਸੇ-ਪਾਸੇ ਤੁਸੀਂ ਦੇਖੋ, ਕੋਈ ਟੋਭਾ, ਸੂਆ, ਕੋਈ ਖੂਹ ਹੋਣਾ, ਛੱਪੜ ਹੋਣਾ, ਤੇ ਉੱਥੋਂ ਤੁਸੀਂ ਪਾਣੀ ਪੀ ਆਓ ਤੇ ਨਾਲੇ ਸਾਡੇ ਲਈ ਲੈ ਆਇਓ। ਤੇ ਕੁਦਰਤੀ ਉਸੇ ਹੀ ਖੂਹ ਦੇ ਕੋਲ ਆ ਜਾਂਦੇ ਆ ਜਿਹਦੇ ਵਿੱਚ ਕਿ ਪੂਰਨ ਭਗਤ ਨੂੰ ਸੁੱਟਿਆ ਹੁੰਦਾ ਹੈ। ਤਾਂ ਉਹ ਜਦੋਂ ਵੇਖਦੇ ਆ ਵੀ ਖੂਹ ਦੇ ਵਿੱਚ ਤਾਂ ਬੰਦਾ ਵੱਢ ਕੇ ਸੱਟਿਆ ਪਿਆ, ਤਾਂ ਉਹ ਭੱਜੇ ਭੱਜੇ ਜਾਂਦੇ ਆ ਗੁਰੂ ਗੋਰਖਨਾਥ ਜੀ ਕੋਲੇ, ਤਾਂ ਜਾ ਕੇ ਦੱਸਦੇ ਆ ਵੀ ਗੁਰੂ ਜੀ, ਐਦਾਂ ਕਰਕੇ ਇਸ ਖੂਹ ਦੇ ਵਿੱਚ ਤਾਂ ਬੰਦਾ ਵੱਢ ਕੇ ਸੱਟਿਆ ਪਿਆ। ਤਾਂ ਉਹ ਕੀ ਕਰਦੇ ਆ ਕਿ ਚਲੋ ਉਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਖੂਹ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਪੂਰਨ ਭਗਤ ਨੂੰ। ਬਾਹਰ ਕੱਢਣ ਤੋਂ ਬਾਅਦ ਅੰਗਾਂ ਨੂੰ ਜੋੜਿਆ ਜਾਂਦਾ ਹੈ ਤੇ ਬਾਬਾ ਗੋਰਖਨਾਥ ਜੀ ਪੂਰੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ, ਕੋਈ ਮਾੜੀ ਮੋਟੀ ਚੀਜ਼ ਨਹੀਂ। ਜਰਾ ਤੁਸੀਂ ਵੀ ਇਤਿਹਾਸ ਇਹਨਾਂ ਦਾ ਪੜ੍ਹ ਲਿਓ। ਤਾਂ ਇਹਨਾਂ ਨੇ ਆਪਣੀ ਕਠੋਰ ਤਪੱਸਿਆ ਤੋਂ ਬਾਅਦ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਕਹਿ ਲਓ, ਸ਼ਕਤੀਆਂ ਨਾਲ ਕਹਿ ਲਓ, ਪਾਵਰ ਨਾਲ ਕਹਿ ਲਓ, ਦੁਬਾਰਾ ਜਾਨ ਪਾਈ ਪੂਰਨ ਭਗਤ ਦੇ ਵਿੱਚ, ਦੁਬਾਰਾ ਉਸ ਨੂੰ ਜਿੰਦਾ ਕੀਤਾ ਤੇ ਪੂਰੀ ਗੱਲਬਾਤ ਪੁੱਛੀ। ਤਾਂ ਪੂਰਨ ਭਗਤ ਨੇ ਆਪਣੇ ਨਾਲ ਜੋ ਵੀ ਵਾਕਿਆ ਹੋਇਆ, ਜੋ ਵੀ ਘਟਨਾ ਬੀਤੀ, ਸਾਰੀ ਗੁਰੂ ਗੋਰਖਨਾਥ ਜੀ ਨੂੰ ਦੱਸੀ ਕਿ ਇੱਦਾਂ ਇੱਦਾਂ ਕਰਕੇ ਮੇਰੀ ਮਤਰੇਈ ਮਾਂ ਦਾ ਮੇਰੇ ਤੇ ਦਿਲ ਆ ਗਿਆ ਸੀ ਤੇ ਉਹ ਮੇਰੇ ਨਾਲ ਸੰਬੰਧ ਬਣਾਉਣਾ ਚਾਹੁੰਦੀ ਸੀ, ਪਰ ਮੈਂ ਆਪਣੇ ਟੋਟੇ ਟੋਟੇ ਕਰਾ ਲਏ, ਪਰ ਮਾਂ ਪੁੱਤਰ ਦਾ ਸੱਚਾ ਸੁੱਚਾ ਰਿਸ਼ਤਾ ਤਾਰ ਤਾਰ ਨਹੀਂ ਹੋਣ ਦਿੱਤਾ। ਤਾਂ ਇਹ ਸਾਰਾ ਕੁਝ ਸੁਣਨ ਤੋਂ ਬਾਅਦ ਗੁਰੂ ਗੋਰਖਨਾਥ ਜੀ ਕਹਿੰਦੇ ਨੇ ਕਿ ਤੇਰੇ ਨਾਲ ਬਹੁਤ ਮਾੜਾ ਹੋਇਆ ਬੱਚਾ, ਤੇਰੇ ਨਾਲ ਧੋਖਾ ਹੋਇਆ ਹੈ ਅਤੇ ਚੱਲ ਛੱਡ, ਜੋ ਪਿੱਛੇ ਹੋ ਗਿਆ ਠੀਕ ਹੈ, ਹੁਣ ਤੂੰ ਆਪਣੇ ਰਾਜ ਵੰਸ਼ ਦੇ ਵਿੱਚ, ਆਪਣੇ ਰਾਜ ਮਹਿਲ ਦੇ ਵਿੱਚ ਵਾਪਸ ਚਲਾ ਜਾ। ਪਰ ਪੂਰਨ ਭਗਤ ਕਹਿੰਦੇ ਨੇ ਕਿ ਨਹੀਂ ਵੀ ਮੈਂ ਵਾਪਸ ਨਹੀਂ ਜਾਣਾ ਗੁਰੂ ਜੀ, ਬਈ ਮੈਨੂੰ ਆਪਣਾ ਚੇਲਾ ਬਣਾ ਲਓ ਤੁਸੀਂ ਇਹਨਾਂ ਬਾਕੀ ਸਾਥੀਆਂ ਦੇ ਵਾਂਗ, ਮੈਂ ਘਰ ਘਰ ਗਿਆ ਕਰਕੇ ਮੰਗ ਕੇ ਤੁਹਾਡੇ ਨਾਲ ਰਹਿ ਲੂੰਗਾ, ਖਾ ਲੂੰਗਾ, ਪਰ ਮੈਂ ਆਪਣੇ ਮਹਿਲ ਦੇ ਵਿੱਚ ਵਾਪਸ ਨਹੀਂ ਜਾਣਾ। ਅਤੇ ਚਲੋ ਪੂਰਨ ਦੀ ਜ਼ਿੱਦ ਅੱਗੇ ਫਿਰ ਗੁਰੂ ਗੋਰਖਨਾਥ ਜੀ ਵੀ ਪਿਆਰ ਨਾਲ ਕਹਿੰਦੇ ਆ ਕਿ ਕੋਈ ਗੱਲ ਨਹੀਂ, ਵੀ ਜੇ ਤੈਨੂੰ ਇਹ ਠੀਕ ਲੱਗਦਾ ਤੇ ਇੱਦਾਂ ਕਰ ਲੈ। ਤਾਂ ਇੱਕ ਦਿਨ ਕੀ ਹੁੰਦਾ ਕਿ ਗੁਰੂ ਗੋਰਖਨਾਥ ਜੀ ਪੂਰਨ ਭਗਤ ਨੂੰ ਗਯਾ ਕਰਨ ਵਾਸਤੇ ਭੇਜਦੇ ਨੇ ਅਤੇ ਉਸ ਇਲਾਕੇ ਦਾ ਜਿਹੜਾ ਰਾਜਾ ਹੁੰਦਾ ਹੈ, ਉਸ ਰਾਜੇ ਦੇ ਮਹਿਲ ਵਿੱਚ ਪੂਰਨ ਭਗਤ ਭਗਵਾਂ ਬਾਣਾ ਪਾ ਕੇ ਖੈਰ ਮੰਗਣ ਜਾਂਦਾ, ਗਯਾ ਕਰਨ ਜਾਂਦਾ, ਕਿਉਂਕਿ ਹੁਣ ਉਹ ਗੁਰੂ ਗੋਰਖਨਾਥ ਜੀ ਦਾ ਚੇਲਾ ਬਣ ਚੁੱਕਿਆ ਸੀ। ਤੇ ਜਦੋਂ ਗੋਲੀਆਂ ਨੌਕਰਾਣੀਆਂ ਆ ਕੇ ਜਦੋਂ ਖੈਰ ਪਾਉਂਦੀਆਂ ਨੇ ਤਾਂ ਖੈਰ ਨਹੀਂ ਪਵਾਉਂਦਾ ਪੂਰਨ ਭਗਤ ਤੇ ਕਹਿੰਦਾ ਕਿ ਜੇਕਰ ਇਸ ਮਹਿਲ ਦੀ ਰਾਣੀ ਆਪ ਆ ਕੇ ਖੈਰ ਪਾਊਗੀ ਤੇ ਪਵਾਉਂਗਾ, ਨਹੀਂ ਤੇ ਖਾਲੀ ਮੁੜ ਜਾਂਦਾ। ਤੇ ਉਸ ਵੇਲੇ ਘਰ ਆਏ ਜੋਗੀ ਮੰਗਤੇ ਪੀਰ ਫਕੀਰ ਦਾ ਖਾਲੀ ਮੁੜਨਾ ਅਪਸ਼ਗਨ ਮੰਨਿਆ ਜਾਂਦਾ ਸੀ। ਤਾਂ ਗੋਲੀਆਂ ਜਾ ਕੇ ਰਾਣੀ ਨੂੰ ਦੱਸਦੀਆਂ ਕਿ ਰਾਣੀ ਸਾਹਿਬਾ, ਇੱਦਾਂ ਕਰਕੇ ਬਾਹਰ ਜੋਗੀ ਆਇਆ ਤੇ ਉਹ ਆਹ ਗੱਲ ਕਹਿੰਦਾ। ਤੇ ਤਿੰਨ ਚਾਰ ਵਾਰ ਇੱਦਾਂ ਗੋਲੀਆਂ ਨੂੰ ਵਾਪਸ ਮੁੜਨ ਤੋਂ ਬਾਅਦ ਰਾਣੀ ਗੁੱਸੇ 'ਚ ਥੱਲੇ ਆਉਂਦੀ ਹੈ ਤੇ ਕਹਿੰਦੀ, ਦੇਖਦੀ ਹੈ ਵੀ ਕਿਹੜਾ ਇਹੋ ਜਿਹਾ ਜੋਗੀ ਹੈ ਜਿਹੜਾ ਮੇਰਾ ਹੁਕਮ ਟਾਲੀ ਜਾਂਦਾ ਹੈ। ਤਾਂ ਜਦੋਂ ਆ ਕੇ ਦੇਖਦੀ ਹੈ, ਉਸ ਦੇ ਚਿਹਰੇ ਦਾ ਨੂਰ ਡੁੱਲ ਡੁੱਲ ਪੈਂਦਾ ਹੈ, ਉਸ ਦੀ ਮਤਲਬ ਕਿ ਜਵਾਨੀ ਠਾਠਾਂ ਮਾਰਦੀ ਹੁੰਦੀ ਹੈ। ਤਾਂ ਰੰਗ ਰੂਪ ਦੇਖ ਕੇ ਰਾਣੀ ਸੁੰਦਰਾਂ ਦਾ, ਉਸ ਮਹਿਲ ਦੀ ਜਿਹੜੀ ਰਾਣੀ ਥੱਲੇ ਆਈ ਹੁੰਦੀ ਗੁੱਸੇ 'ਚ, ਉਹਦਾ ਨਾਂ ਹੁੰਦਾ ਰਾਣੀ ਸੁੰਦਰਾਂ, ਉਹਦਾ ਦਿਲ ਪੂਰਨ ਭਗਤ ਤੇ ਆ ਜਾਂਦਾ ਹੈ, ਉਹਨੂੰ ਉਹਦੇ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਰਾਣੀ ਸੁੰਦਰਾਂ ਪੂਰਨ ਭਗਤ ਨੂੰ ਗਯਾ ਦੇ ਵਿੱਚ ਖੈਰ ਦੇ ਵਿੱਚ ਹੀਰੇ, ਚਾਂਦੀ, ਸੋਨਾ, ਜਵਾਹਰਾਤ ਪੂਰਾ ਮਤਲਬ ਕਿ ਝੋਲੀ ਭਰ ਕੇ ਤੋਰ ਦਿੰਦੀ ਹੈ। ਤਾਂ ਪੂਰਨ ਭਗਤ ਜਦੋਂ ਗੁਰੂ ਗੋਰਖਨਾਥ ਜੀ ਕੋਲ ਆ ਕੇ ਦਿਖਾਉਂਦਾ ਸਭ ਕੁਝ, ਤਾਂ ਗੁਰੂ ਗੋਰਖਨਾਥ ਜੀ ਕਹਿੰਦੇ ਕਿ ਇਹ ਸਭ ਕੁਝ ਬੱਚਾ ਵਾਪਸ ਕਰਕੇ ਆ, ਮੈਂ ਤੈਨੂੰ ਖਾਣ ਪੀਣ ਦੀਆਂ ਵਸਤਾਂ ਲਿਆਉਣ ਵਾਸਤੇ ਕਿਹਾ ਸੀ, ਨਾ ਕਿ ਇਹ ਸੋਨਾ ਚਾਂਦੀ, ਇਹ ਆਪਾਂ ਖਾ ਸਕਦੇ ਹਾਂ ਭਲਾ? ਤੇ ਗੁਰੂ ਦਾ ਹੁਕਮ ਮੰਨ ਕੇ ਪੂਰਨ ਭਗਤ ਵਾਪਸ ਰਾਣੀ ਸੁੰਦਰਾਂ ਦੇ ਮਹਿਲ 'ਚ ਜਾਂਦਾ ਹੈ ਤੇ ਜਾ ਕੇ ਕਹਿੰਦਾ ਹੈ ਕਿ ਜੇ ਕੋਈ ਖਾਣ ਪੀਣ ਵਾਲੀ ਚੀਜ਼ ਹੈਗੀ ਤਾਂ ਦੇ ਦਿਓ, ਮੇਰੇ ਗੁਰੂ ਨੇ ਉਹੀ ਮੰਗਾਈ ਹੈ, ਵੀ ਆਹ ਸੋਨਾ ਗਹਿਣੇ ਗੱਟੇ ਨਹੀਂ ਚਾਹੀਦੇ, ਤੁਸੀਂ ਰੱਖ ਲਓ। ਇੰਨੀ ਗੱਲ ਸੁਣ ਕੇ ਰਾਣੀ ਸੁੰਦਰਾਂ ਕੀ ਕਰਦੀ ਹੈ ਕਿ ਫਿਰ 36 ਪ੍ਰਕਾਰ ਦਾ ਭੋਜਨ ਤਿਆਰ ਕਰਵਾਉਂਦੀ ਹੈ ਤੇ 36 ਪ੍ਰਕਾਰ ਦਾ ਭੋਜਨ ਤਿਆਰ ਕਰਕੇ ਨੰਗੇ ਪੈਰੀਂ ਫਿਰ ਪੂਰਨ ਭਗਤ ਦੇ ਨਾਲ ਜਾਂਦੀ ਹੈ ਗੁਰੂ ਗੋਰਖਨਾਥ ਜੀ ਕੋਲ ਤੇ ਉਹਨਾਂ ਵਾਸਤੇ 36 ਪ੍ਰਕਾਰ ਦਾ ਭੋਜਨ ਲਿਆ ਕੇ ਉਹਨਾਂ ਅੱਗੇ ਰੱਖਦੀ ਹੈ ਕਿ ਬਾਬਾ ਜੀ, ਇਹ ਛਕੋ। ਰਾਣੀ ਸੁੰਦਰਾਂ ਦੀ ਇਹ ਸ਼ਰਧਾ ਦੇਖ ਕੇ, ਸ਼ਰਧਾ ਭਾਵਨਾ ਦੇਖ ਕੇ ਗੁਰੂ ਗੋਰਖਨਾਥ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਤੇ ਖੁਸ਼ ਹੋ ਕੇ ਰਾਣੀ ਸੁੰਦਰਾਂ ਨੂੰ ਕਹਿੰਦੇ ਨੇ ਕਿ ਮੰਗ ਬੱਚਾ, ਕੀ ਮੰਗਦੀ ਹੈ? ਰਾਣੀ ਸੁੰਦਰਾਂ ਗੁਰੂ ਗੋਰਖਨਾਥ ਜੀ ਨੂੰ ਕਹਿੰਦੀ ਹੈ ਕਿ ਬਾਬਾ ਜੀ, ਜੇ ਕੁਝ ਦੇਣਾ ਹੀ ਹੈ ਤਾਂ ਮੈਨੂੰ ਪੂਰਨ ਭਗਤ ਦੇ ਦਿਓ, ਪੂਰਨ ਭਗਤ ਮੇਰੀ ਝੋਲੀ ਪਾ ਦਿਓ। ਤੇ ਹੁਣ ਆਪਣੇ ਕੀਤੇ ਵਾਅਦੇ ਮੁਤਾਬਕ ਗੁਰੂ ਗੋਰਖਨਾਥ ਜੀ ਆਪਣੇ ਬਚਨਾਂ ਤੋਂ ਮੁੱਕਰ ਨਹੀਂ ਸਕਦੇ ਤੇ ਆਪਣੇ ਕੀਤੇ ਬਚਨਾਂ ਮੁਤਾਬਕ ਗੁਰੂ ਗੋਰਖਨਾਥ ਜੀ ਆਪਣੇ ਚੇਲੇ ਪੂਰਨ ਭਗਤ ਨੂੰ ਰਾਣੀ ਸੁੰਦਰਾਂ ਦੇ ਨਾਲ ਤੋਰ ਦਿੰਦੇ ਆ। ਤੇ ਰਾਣੀ ਸੁੰਦਰਾਂ ਪੂਰਨ ਭਗਤ ਨੂੰ ਰਾਜ ਮਹਿਲ ਦੇ ਵਿੱਚ ਰੱਖਦੀ ਹੈ, ਪੂਰਾ ਉੱਥੇ ਠਾਠ ਬਾਠ, ਪੂਰਾ ਮਤਲਬ ਕਿ ਉਹਦੀਆਂ ਸੁਵਿਧਾਵਾਂ ਦਾ ਖਿਆਲ ਰੱਖਦੀ ਹੈ। ਪਰ ਪੂਰਨ ਭਗਤ ਨੂੰ ਇਹ ਸਭ ਕੁਝ ਪਸੰਦ ਨਹੀਂ ਆਉਂਦਾ ਤੇ ਉਹਦਾ ਧਿਆਨ, ਉਹਦੀ ਸੁਰਤੀ, ਉਹਦੀ ਬਿਰਤੀ ਅਜੇ ਵੀ ਆਪਣੇ ਗੁਰੂ, ਗੁਰੂ ਗੋਰਖਨਾਥ ਜੀ ਵਿੱਚ ਹੁੰਦੀ ਹੈ ਤੇ ਉਹ ਇਹ ਸਭ ਕੁਝ ਪਸੰਦ ਨਹੀਂ ਕਰਦਾ ਤੇ ਮਹਿਲ ਛੱਡ ਕੇ ਵਾਪਸ ਆਪਣੇ ਗੁਰੂ ਜੀ ਕੋਲ। ਰਾਣੀ ਸੁੰਦਰਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਤੇ ਉਹ ਇਸ ਚੀਜ਼ ਨੂੰ ਆਪਣੀ ਬੇਇੱਜ਼ਤੀ ਸਮਝਦੀ ਹੈ ਤੇ ਉਹ ਇਸ ਸਦਮੇ ਦੇ ਵਿੱਚ ਮਹਿਲ ਦੇ ਉੱਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੰਦੀ ਹੈ। ਇਸ ਪਿੱਛੋਂ ਗੁਰੂ ਗੋਰਖਨਾਥ ਜੀ ਪੂਰਨ ਭਗਤ ਨੂੰ ਕਹਿੰਦੇ ਨੇ ਕਿ ਹੁਣ ਤੂੰ ਆਪਣੇ ਇਲਾਕੇ ਸਿਆਲਕੋਟ ਦੇ ਵਿੱਚ ਵਾਪਸ ਜਾ ਤੇ ਗੁਰੂ ਦੇ ਹੁਕਮ ਦੀ ਪਾਲਣਾ ਕਰਦਾ ਪੂਰਨ ਭਗਤ ਸਿਆਲਕੋਟ ਵੱਲ ਤੁਰ ਪੈਂਦਾ, ਪਰ ਆਪਣੇ ਉਹ ਮਹਿਲ ਦੇ ਵਿੱਚ ਨਹੀਂ ਜਾਂਦਾ ਤੇ ਆਪਣੇ ਸਿਆਲਕੋਟ ਦੇ ਇਲਾਕੇ ਦੇ ਵਿੱਚ ਹੀ ਆਪਣਾ ਡੇਰਾ ਲਗਾ ਲੈਂਦਾ, ਉੱਥੇ ਹੀ ਠਹਿਰਾਅ ਕਰ ਲੈਂਦਾ ਮਹਿਲ ਤੋਂ ਕਾਫੀ ਦੂਰ। ਤੇ ਉੱਥੇ ਇੱਕ ਬਾਗ ਹੁੰਦਾ ਜਿਹੜਾ ਕਿ ਬਿਲਕੁਲ ਉੱਜੜ ਚੁੱਕਿਆ ਸੀ, ਸੁੱਕ ਚੁੱਕਿਆ ਸੀ, ਬੰਜਰ ਹੋ ਚੁੱਕਿਆ ਸੀ ਤੇ ਪੂਰਨ ਭਗਤ ਦੇ ਕਹਿਣ ਤੇ ਉਹ ਬਾਗ ਦੁਬਾਰਾ ਹਰਿਆ ਭਰਿਆ ਖਿੜਿਆ ਬਣ ਜਾਂਦਾ ਹੈ, ਕਿਉਂਕਿ ਹੁਣ ਗੁਰੂ ਗੋਰਖਨਾਥ ਜੀ ਨਾਲ ਰਹਿ ਕੇ ਪੂਰਨ ਭਗਤ ਵੀ ਰਿੱਧੀਆਂ ਸਿੱਧੀਆਂ ਦਾ ਮਾਲਕ ਬਣ ਚੁੱਕਿਆ ਸੀ। ਆਸੇ-ਪਾਸੇ ਦੇ ਲੋਕ ਦੂਰੋਂ ਨੇੜਿਓਂ ਪੂਰਨ ਭਗਤ ਨੂੰ ਦੇਖਣ ਆਉਣ ਲੱਗੇ ਅਤੇ ਜਿਹੜਾ ਵੀ ਕੋਈ ਜਿਹੜੀ ਸ਼ਰਧਾ ਵੀ ਲੈ ਕੇ ਆਉਂਦਾ ਉਸ ਦੀ ਪੂਰੀ ਹੋ ਜਾਂਦੀ ਤੇ ਪੂਰਨ ਭਗਤ ਦੀ ਚਾਰੇ ਪਾਸੇ ਬੱਲੇ ਬੱਲੇ ਹੋ ਗਈ, ਪੂਰੇ ਪਾਸੇ ਚੜ੍ਹਾਈ ਹੋ ਗਈ, ਨਾਮ ਹੋ ਗਿਆ, ਲੋਕ ਦੂਰੋਂ ਦੂਰੋਂ ਪੂਰਨ ਭਗਤ ਕੋਲ ਆਉਣ ਲੱਗੇ। ਤੇ ਦੂਜੇ ਪਾਸੇ ਰਾਜਾ ਸਲਵਾਨ ਤੇ ਪੂਰਨ ਦੀ ਮਤਰੇਈ ਮਾਂ ਰਾਣੀ ਲੂਣਾ, ਇਹ ਇੱਕ ਬੱਚੇ ਨੂੰ ਜਨਮ ਦੇਣ ਦੀ ਕੋਸ਼ਿਸ਼ ਕਰ ਰਹੇ ਸਨ ਕਿ ਸਾਡੇ ਘਰ ਇੱਕ ਔਲਾਦ ਹੋ ਜੇ, ਬੱਚਾ ਹੋ ਜੇ, ਪਰ ਉਹਨਾਂ ਘਰੇ ਬੱਚਾ ਹੋ ਨਹੀਂ ਸੀ ਰਿਹਾ। ਉੱਡਦੀ ਉੱਡਦੀ ਗੱਲ ਰਾਜੇ ਸਲਵਾਨ ਤੇ ਪੂਰਨ ਦੀ ਮਤਰੇਈ ਮਾਂ ਰਾਣੀ ਲੂਣਾ, ਯਾਨੀ ਕਿ ਰਾਜੇ ਸਲਵਾਨ ਦੀ ਪਤਨੀ, ਉਹਨਾਂ ਦੋਹਾਂ ਦੇ ਕੰਨਾਂ 'ਚ ਪੈਂਦੀ ਹੈ ਵੀ ਐਂ ਕਰਕੇ ਆਪਣੇ ਇਲਾਕੇ 'ਚ ਕੋਈ ਜੋਗੀ ਆਇਆ ਤੇ ਦੱਸਦੇ ਵੀ ਜਿਹੜਾ ਵੀ ਕੋਈ ਉਹਦੇ ਸੱਚੀ ਸ਼ਰਧਾ ਭਾਵਨਾ ਲੈ ਕੇ ਜਾਂਦਾ ਉਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਰਾਜਾ ਸਲਵਾਨ ਤੇ ਰਾਣੀ ਲੂਣਾ ਆ ਜਾਂਦੇ ਨੇ, ਫਿਰ ਪੂਰਨ ਭਗਤ ਦੇ ਡੇਰੇ 'ਚ ਆ ਕੇ ਬੈਠ ਜਾਂਦੇ ਆ। ਤੇ ਕਿਉਂਕਿ ਉਸ ਦਾ ਭੇਸ ਥੋੜ੍ਹਾ ਬਦਲ ਚੁੱਕਿਆ ਹੁੰਦਾ ਪੂਰਨ ਭਗਤ ਦਾ, ਕਿਉਂਕਿ ਕਾਫੀ ਸਾਲ ਬੀਤ ਚੁੱਕੇ ਹੁੰਦੇ ਨੇ, ਕੁਝ ਬਾਣਾ ਉਹਦਾ ਉਸ ਤਰ੍ਹਾਂ ਦਾ ਹੁੰਦਾ। ਰਾਜਾ ਸਲਵਾਨ ਤੇ ਲੂਣਾ ਨੂੰ ਪੂਰਨ ਭਗਤ ਦੀ ਪਛਾਣ ਨਹੀਂ ਆਉਂਦੀ, ਪਰ ਪੂਰਨ ਨੂੰ ਪਤਾ ਲੱਗ ਜਾਂਦਾ ਕਿ ਇਹ ਮੇਰਾ ਪਿਤਾ ਰਾਜਾ ਸਲਵਾਨ ਤੇ ਮੇਰੀ ਮਤਰੇਈ ਮਾਂ ਰਾਣੀ ਲੂਣਾ। ਤਾਂ ਉਹ ਕਹਿੰਦੇ ਨੇ ਕਿ ਬਾਬਾ ਜੀ, ਸਾਡੇ ਘਰ ਔਲਾਦ ਨਹੀਂ ਹੁੰਦੀ, ਸਾਡੇ ਘਰ ਬੱਚਾ ਨਹੀਂ ਹੁੰਦਾ, ਕਿਰਪਾ ਕਰੋ ਵੀ ਕੋਈ ਮੰਤਰ ਦੱਸੋ, ਕੋਈ ਆਪਣੀ ਸ਼ਕਤੀ ਦਿਖਾਓ। ਤੇ ਗੁਰੂ ਗੋਰਖਨਾਥ ਜੀ ਦਾ ਚੇਲਾ ਪੂਰਨ ਭਗਤ ਕੀ ਕਰਦਾ ਹੈ ਕਿ ਉਸ ਦੀ ਤਲੀ ਤੇ ਰਾਜਾ ਸਲਵਾਨ ਦੀ ਤੇ ਇੱਕ ਚੌਲ ਦਾ ਦਾਣਾ ਰੱਖਦਾ ਹੈ। ਚੌਲ ਦਾ ਦਾਣਾ ਰੱਖ ਕੇ ਕਹਿੰਦਾ ਹੈ ਕਿ ਬੱਚਾ, ਤੁਹਾਡੇ ਘਰ ਇੱਕ ਪਹਿਲਾਂ ਵੀ ਪੁੱਤਰ ਨੇ ਜਨਮ ਲਿਆ ਸੀ, ਸੋਹਣਾ ਸੁਨੱਖਾ ਸੀ, ਪਰ ਤੂੰ ਉਸ ਨੂੰ ਵੱਢ ਕੇ ਖੂਹ ਦੇ ਵਿੱਚ ਸੁਟਾ ਤਾ, ਤੂੰ ਉਹਦੀ ਜਾਨ ਲੈ ਲਈ। ਇਹ ਗੱਲ ਸੁਣ ਕੇ ਰਾਜਾ ਸਲਵਾਨ ਵੇਖੇ ਰਾਣੀ ਲੂਣਾ ਵੱਲ ਤੇ ਰਾਣੀ ਲੂਣਾ ਵੇਖੇ ਰਾਜੇ ਸਲਵਾਨ ਦੇ ਵੱਲ ਵੀ ਆਹ ਕੀ, ਤਾਂ ਉਹਨਾਂ ਦੀ ਧੌਣ ਝੁਕ ਜਾਂਦੀ ਹੈ ਤੇ ਉਹ ਹੱਥ ਜੋੜ ਕੇ ਫਿਰ ਗਲਤੀ ਦਾ ਪਛਤਾਵਾ ਕਰਦੇ ਆ, ਮਾਫੀ ਮੰਗਦੇ ਆ ਵੀ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ ਬਾਬਾ ਜੀ। ਤਾਂ ਫਿਰ ਕੀ ਹੁੰਦਾ ਹੈ ਕਿ ਦੂਜੇ ਪਾਸੇ ਦੱਸਣਯੋਗ ਗੱਲ ਇਹ ਵੀ ਹੈ, ਜ਼ਿਕਰਯੋਗ ਹੈ ਕਿ ਜਦੋਂ ਪੂਰਨ ਭਗਤ ਨੂੰ ਸਿਪਾਹੀਆਂ ਨੇ ਵੱਢ ਕੇ ਜੰਗਲ 'ਚ ਸੁੱਟਤਾ ਸੀ, ਤਾਂ ਉਸ ਘਟਨਾ ਦੇ ਪਿੱਛੋਂ ਜਿਹੜੀ ਰਾਣੀ ਇੱਛਰਾਂ ਸੀ, ਅਸਲੀ ਮਾਤਾ ਪੂਰਨ ਭਗਤ ਦੀ, ਉਸ ਦੀ ਨਿਗਾਹ ਚਲੀ ਜਾਂਦੀ, ਅੰਨ੍ਹੀ ਹੋ ਜਾਂਦੀ ਆ। ਤਾਂ ਉਸੇ ਡੇਰੇ ਦੇ ਵਿੱਚ ਹੀ ਉਹ ਆ ਜਾਂਦੀ ਹੈ, ਤਾਂ ਉਸ ਨੂੰ ਪਤਾ ਲੱਗ ਜਾਂਦਾ, ਉਸ ਨੂੰ ਆਹਟ ਹੋ ਜਾਂਦੀ ਹੈ ਕਿ ਮੇਰਾ ਪੂਰਨ ਭਗਤ ਪੁੱਤਰ ਇਹੀ ਹੈ। ਉਸ ਨੂੰ ਪਛਾਣ ਆ ਜਾਂਦੀ ਹੈ। ਦੇਖੋ, ਮਾਂ ਮਾਂ ਹੀ ਹੁੰਦੀ ਹੈ, ਐਵੇਂ ਨਹੀਂ ਲੋਕੀ ਮਾਂ ਕਹਿੰਦੇ, ਬੱਚਾ ਜੰਮਦੇ ਸਾਰ ਮਾਂ ਕਹਿੰਦਾ ਨਾ, ਮਾਂ ਮਾਂ ਹੀ ਹੁੰਦੀ। ਉਸ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਪੂਰਨ ਪੁੱਤਰ ਇਹੀ ਹੈ। ਤਾਂ ਪੂਰਨ ਭਗਤ ਸਿਆਲਕੋਟ ਤੋਂ ਬਾਹਰ ਚਲੇ ਜਾਂਦੇ ਨੇ ਆਪਣੀ ਮਾਤਾ ਇੱਛਰਾਂ ਦੇ ਨਾਲ ਵਾਅਦਾ ਕਰਕੇ ਕਿ ਮਾਂ, ਮੈਂ ਵਾਪਸ ਜ਼ਰੂਰ ਆਊਂਗਾ।
ਇਸ ਪਿੱਛੋਂ ਰਾਜੇ ਸਲਵਾਨ ਤੇ ਰਾਣੀ ਲੂਣਾ ਦੇ ਘਰ ਇੱਕ ਪੁੱਤਰ ਜਨਮ ਲੈਂਦਾ ਹੈ, ਜਿਹੜਾ ਕਿ ਬਾਅਦ ਚ ਵੱਡਾ ਹੋ ਕੇ ਰਾਜਾ ਰਸਾਲੂ ਬਣਿਆ। ਜਦੋਂ ਕਾਫੀ ਸਾਲਾਂ ਬਾਅਦ ਸਿਆਲਕੋਟ 'ਚ ਵਾਪਸ ਪੂਰਨ ਭਗਤ ਆਪਣੇ ਡੇਰੇ 'ਚ ਆਉਂਦੇ ਨੇ ਤਾਂ ਰਾਜਾ ਰਸਾਲੂ, ਰਾਜਾ ਸਲਵਾਨ ਤੇ ਰਾਣੀ ਲੂਣਾ ਤਿੰਨੇ ਪੂਰਨ ਭਗਤ ਜੀ ਕੋਲ ਆਉਂਦੇ ਨੇ ਤੇ ਪੂਰਨ ਭਗਤ ਉਹਨਾਂ ਨੂੰ ਗੁਰੂ ਗੋਰਖਨਾਥ ਜੀ ਦਾ ਨਾਂ ਲੈ ਕੇ ਚੇਤੇ ਕਰਕੇ ਆਪਣੀ ਝੋਲੀ ਦੇ ਵਿੱਚੋਂ ਸੋਨੇ ਦਾ ਕੜਾ ਕੱਢ ਦਿਖਾਉਂਦਾ ਹੈ। ਤਾਂ ਇਹ ਦੇਖ ਕੇ ਰਾਜਾ ਸਲਵਾਨ, ਰਾਣੀ ਲੂਣਾ ਤੇ ਰਾਜਾ ਰਸਾਲੂ ਤਿੰਨੇ ਹੈਰਾਨ ਹੋ ਜਾਂਦੇ ਨੇ ਤੇ ਰਾਜਾ ਰਸਾਲੂ ਫਿਰ ਸੀਸ ਝੁਕਾਉਂਦਾ ਹੈ, ਤਿੰਨੇ ਜਣੇ ਨਮਸਕਾਰ ਕਰਦੇ ਨੇ। ਤਾਂ ਅੰਤ ਇਸ ਕਥਾ ਦਾ ਇੱਥੇ ਆ ਕੇ ਅੰਤ ਹੋ ਜਾਂਦਾ ਹੈ ਕਿ ਆਪਣੀ ਵਿਛੜੀ ਹੋਈ ਮਾਤਾ ਇੱਛਰਾਂ ਨੂੰ ਉਸ ਦਾ ਪੁੱਤਰ ਪੂਰਨ ਭਗਤ ਦੁਬਾਰਾ ਵਾਪਸ ਮਿਲ। ਇਸ ਪਿੱਛੋਂ ਹੌਲੀ ਹੌਲੀ ਸਮੇਂ ਦੇ ਨਾਲ ਨਾਲ ਪੂਰਨ ਭਗਤ ਦੀ ਪ੍ਰਸਿੱਧੀ ਚਾਰੇ ਪਾਸੇ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਗੁਰੂ ਗੋਰਖਨਾਥ ਜੀ ਦੇ ਚੇਲੇ ਪੂਰਨ ਭਗਤ ਕੋਲ ਆਉਣ ਲੱਗਦੀਆਂ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਵਾਉਣ ਲੱਗਦੀਆਂ ਨੇ। ਤਾਂ ਇਸ ਤੋਂ ਬਾਅਦ ਉਦੋਂ ਤੋਂ ਲੈ ਕੇ ਅੱਜ ਤੱਕ ਗੁਰੂ ਗੋਰਖਨਾਥ ਜੀ ਤੇ ਬਾਬਾ ਪੂਰਨ ਭਗਤ ਜੀ ਨੂੰ ਦੁਨੀਆ ਮੰਨਦੀ ਆਈ ਹੈ। ਸੰਗਤ ਦੀ ਸ਼ਰਧਾ ਭਾਵਨਾ ਇਹਨਾਂ ਦੇ ਨਾਲ ਜੁੜੀ ਹੋਈ ਹੈ। ਇਹ ਟਿੱਲਾ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ 'ਚ ਬਣਿਆ ਹੋਇਆ ਹੈ। ਇਸ ਟਿੱਲੇ ਦੇ ਵਿੱਚ ਪੂਰਨ ਭਗਤ ਜੀ ਇਨਸਾਨੀ ਜਾਮੇ 'ਚ ਰਹੇ ਨੇ ਤੇ ਉਹਨਾਂ ਨੇ ਇੱਥੇ ਤਪੱਸਿਆ ਵੀ ਕੀਤੀ ਹੈ। ਉਹਨਾਂ ਨੇ ਇੱਕ ਦਾਤਨ ਕਰਕੇ ਇੱਥੇ ਗੱਡਤੀ ਸੀ, ਜਿਹੜੀ ਕਿ ਅੱਜ ਵਿਸ਼ਾਲ ਬੀੜ ਦਾ ਰੂਪ ਧਾਰ ਚੁੱਕੀ ਹੈ।
ਤੁਸੀਂ ਵੇਖ ਸਕਦੇ ਆ ਵੀ ਪੂਰਾ ਮਤਲਬ ਕਿ ਦੂਰ ਦੂਰ ਤੱਕ ਜਿਹੜਾ ਇਹ ਬੀੜ ਹੈ, ਜਿਹੜਾ ਜੰਗਲ ਕਹਿ ਲਓ, ਬੀੜ ਕਹਿ ਲਓ, ਇਹ ਫੈਲਿਆ ਹੋਇਆ, ਤਾਂ ਜਿਹਦੇ 'ਚ ਕਿ ਕਾਫੀ ਸੰਘਣੇ ਦਰਖਤ ਨੇ।
ਤਾਂ 25 ਏਕੜ ਦੇ ਵਿੱਚ ਫੈਲਿਆ ਇਹ ਟਿੱਲਾ ਗਿਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਹੈ। ਤਾਂ ਪਿੰਡ ਭੁੱਟੀ ਵਾਲੇ ਦੀ ਸ਼ਰਧਾ ਭਾਵਨਾ ਇਸ ਡੇਰੇ ਦੇ ਨਾਲ ਜੁੜੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਸ਼ਰੀਂਹ ਬੰਨੇ ਹੋਏ ਨੇ, ਕਈ ਲੋਕ ਹਾੜੀ ਸਾਉਣੀ ਇੱਥੇ ਕਣਕ ਚੜਾ ਕੇ ਜਾਂਦੇ ਨੇ। ਹੋਰ ਵੀ ਜੋ ਵੀ ਸੁੱਖਣਾ ਵੀ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਨੇ। ਇਕੱਲਾ ਪਿੰਡ ਭੁੱਟੀ ਵਾਲਾ ਨਹੀਂ ਤੇ ਨਾ ਹੀ ਇਕੱਲਾ ਮੁਕਤਸਰ, ਲਗਭਗ ਪੂਰੇ ਪੰਜਾਬ ਦੇ ਵਿੱਚੋਂ ਸੰਗਤਾਂ ਇੱਥੇ ਆਉਂਦੀਆਂ ਨੇ। ਖਾਸ ਕਰਕੇ ਵਿਸਾਖੀ ਵਾਲੇ ਦਿਨ ਇੱਥੇ ਵੱਡਾ ਮੇਲਾ ਲੱਗਦਾ ਹੈ ਤੇ ਦੂਰੋਂ ਨੇੜਿਓਂ ਸੰਗਤਾਂ ਆ ਕੇ ਬਾਬਾ ਪੂਰਨ ਭਗਤ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਤੇ ਆਪਣੀਆਂ ਸੁੱਖਾਂ ਮਨੋਕਾਮਨਾਵਾਂ ਸੁੱਖਦੀਆਂ ਨੇ ਤੇ ਉਹ ਪੂਰੀਆਂ ਵੀ ਹੁੰਦੀਆਂ ਨੇ, ਜਿਵੇਂ ਕਿ ਨੌਕਰੀ, ਕਾਰੋਬਾਰ, ਵੀਜ਼ਾ ਤੇ ਮਤਲਬ ਕਿ ਕਿਸੇ ਵੀ ਤਰ੍ਹਾਂ ਦੀ ਦੁੱਧ ਪੁੱਤ ਦੀ ਚਾਹੇ ਹੋਵੇ। ਉਮੀਦ ਕਰਦਾ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਣੀ ਹੈ। ਸੋ ਕਮੈਂਟ ਕਰਕੇ ਦੱਸਿਓ, ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਇੱਕ ਵੀਡੀਓ ਬਣਾਉਣ ਦੇ ਵਿੱਚ ਤੇ ਤੁਹਾਡਾ ਇੱਕ ਸੈਕਿੰਡ ਲੱਗਦਾ ਲਾਈਕ ਕਮੈਂਟ ਕਰਨ ਦੇ ਵਿੱਚ। ਲਾਈਕ ਲਾਜ਼ਮੀ ਕਰ ਦਿਆ ਕਰੋ ਤੇ ਜੇਕਰ ਚੰਗੀ ਲੱਗੀ ਜਾਣਕਾਰੀ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਆਪਾਂ ਬੜੀਆਂ ਚੀਜ਼ਾਂ ਦੇਖੋ ਸ਼ੇਅਰ ਕਰਦੇ ਹਾਂ, ਇੱਦਾਂ ਦੀਆਂ ਕੰਮ ਦੀਆਂ ਵੀਡੀਓ, ਜਾਣਕਾਰੀ ਭਰਪੂਰ ਵੀਡੀਓ ਸ਼ੇਅਰ ਕਰਿਆ ਕਰੋ। ਸੋ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ SukhBatthLahoriya ਲੈਣ ਆ ਗਿਆ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਤੇ। ਤਦ ਤੱਕ ਲਈ ਰੱਬ ਰਾਖਾ।